Yeah. Oh, it's ਵਾਹਿਗੁਰੂ ਤੇ ਕਉ ਅੰਕਾਰ ਵਾਹਿਗੁਰੂ ਜੀ ਕੀ ਪ੍ਰਤੈ ਸ੍ਰੀ ਭਗਤ ਜੀ ਸਹਾਏ ਵਾਰ ਸ੍ਰੀ ਭਗਤ ਜੀ ਕੀ ਪਾਛਾ ਹੈ ਦਸਵੀਂ ਪ੍ਰਤਮ ਭਗਤ ਜੀ ਸਿਮਰ ਕੈ ਗੁਰੂ ਨਾਨਕ ਲੰਕਿ ਧਾਇ ਤੇ ਅੰਦਰ ਗੁਰ ਤੇ ਅਮਰਦਾ ਸ੍ਰੀ ਰਾਮਦਾਸ ਜੀ ਹੋਏ ਸਹਾਏ ਅਰਜਨ ਹਰ ਗੋਬਿੰਦ ਰਾਉ ਸਿਮਰਾਉ ਸ੍ਰੀ ਹਰ ਰਾਏ ਸ੍ਰੀ ਹਰ ਕ੍ਰਿਸ਼ਨ ਤੇ ਆਈਐ ਜਿ ਡਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਇਕ ਘਰ ਨਾਉ ਨਿਤਿ ਆਵੇ ਧਾਇ ਸਰਥਾਈ ਹੋਏ ਸਹਾਇ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਥਾਈ ਹੋਏ ਸਹਾਇ ਦਸਾਂ ਪਾਛਾਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾਂ ਤੇ ਅੰਤਰ ਕੇ ਬੋਲੋ ਜੀ ਪੰਜਾਬ ਪਿਆਰੇ ਆ ਤੋਹਾ ਸਾਹਿਬ ਜਾਦਿਆਂ ਤਾਲੀਆਂ ਮੁਖ ਪਿਆ ਹਟਿਆ ਜਪਿਆ ਤਪਿਆ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਵਾਹੀ ਦੇਖਿਆ ਦੇਖ ਕੀਤਾ ਦਿਨ ਪਿਆਰੇਆਂ ਸੁਖਿਆਰੇਆਂ ਦੀ ਕਮਾਈ ਦਾ ਅਧਿਆਤਰ ਕੀ ਖਾਲਸਾ ਜੀ ਬਲ ਜੀ ਜੰਨ ਸਿੰਘਾ ਸਿੰਗੜੀਆਂ ਧਰਮੇ ਸਿੱਧੇ ਉਤੇ ਬੰਦ ਬੰਦ ਘਟਾਏ ਖੋਪਰ ਨਾਲ ਲਹਾਈਆਂ ਚਰਖਣੀਆਂ ਦੇ ਚੜਿਆਰਿਆਂ ਨਾਲ ਚੜਾਏ ਗਏ ਗੁਰਗਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾ ਲਗਾਈ ਤੇਰਾ ਵੀ ਕਮਾਈ ਦਾ ਤੇ ਅੰਦਰ ਕੀ ਖਾਲਸਾ ਜੀ ਬੋਲੋ ਜੀ ਆਹੇ ਰਾਤ பக ਸਰਬਤ ਗੁਰੂ ਦੇ ਅੰਦਰ ਅੰਤਰਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੱਪਿਆ ਵੇ ਚੱਪਿਆ ਉਹਨਾਂ ਦਾ ਸਤਿਕਾਰ ਸਰਬ ਸੁਖ ਹੋਵੇ ਜਹਾਨ ਖਾਲਸਾ ਜੀ ਸਾਇ ਪਾਹ ਪਹਰਸ਼ਿਆ ਦੇ ਆਇਤ ਦੇ ਰੂਪ ਤੇ ਬ੍ਰੁਧ ਕੀ ਤਾਜ ਪੰਚ ਕੀ ਰੇਤ ਸੇ ਸਾਹਿਬ ਜੀ ਸਹਾਰੇ ਖਾਲਸਾ ਜੀ ਕੇ ਬੋਲ ਬਾਂ ਦੇ ਬੋਲ ਜੀ ਆਲੇ ਕਰੋ ਸਿੱਖੀ ਦਾਨ ਸਿੱਖੇ ਦਾਨ ਤੇ ਸੁਦਾਨ ਰਹਤਾਰੰਭ ਬੇਖ ਦਾਨ ਬਸਾਹ ਦਾਨ ਪ੍ਰੋਸਾਹ ਦਾਨ ਦਾਨ ਸਿਰ ਦਾਨ ਮਾ ਬਵਾਰ ਸ੍ਰੀ ਅਮਰਤ ਉਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਕੀਆਂ ਠੰਡੇ ਬੁੰਗੇ ਜੁਗ ਜੁਗ ਅਟਲ ਧਰਮ ਦਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਾਨਿਵਾ ਮੱਤਿ ਸ੍ਰੀ ਮੱਤਿ ਸਤਿ ਸਦਾ ਰਾਖਾ ਭਵਾਏ ਗੁਰੂ ਛੇ ਅਟਲ ਪੁਰਖ ਆਪਣੇ ਪੰਥ ਦੇ ਸਦਾ ਸਹਾਇਕਾ ਤਾਰ ਜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਹਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਥੱਲੇ ਦਰਸ਼ਨ ਦੇਦਾਰ ਰਿਸ਼ੀਵਾ ਸੰਬੰਧ ਦਾ ਦਾਦਾ ਦਾ ਪ੍ਰਿੰਟ ਆ ਰੇ ਖਾਲਸਾ ਜੀ ਨੂੰ ਬਖਸ਼ੂ ਤੇ ਮਾਰਿਆਂ ਦੇ ਮਾਣ ਨਿਕਾਣਿਆ ਦੇ ਤਾਰ ਨੇ ਉਤਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਬੇੰਤੀ ਜੋੜੀਐ ਸਤਿਗੁਰੂ ਜੀ ਆਉ ਚਾਰ ਪੈਰ ਵੇਣਾ ਆਪਣੇ ਭਾਰੇ ਅੰਦਰ ਬਪੀਤ ਹੋਈ ਚਾਰ ਪੈਰ ਘੜਾ ਆਪਣੇ ਭਾਰੇ ਅੰਦਰ ਬਪੀਤ ਕਰਾਉਣਾ ਅਮਰ ਸ਼ੀਰ ਧਨ ਧਨ ਬਾਬਾ ਨਾਨਕ ਜੀ ਦੇ ਨਾਮ ਦੇ ਪਾਵਨ ਸੁਮੇਤ ਸਾਰ ਗੁਰਦੁਆਰਾ ਸਾਹਿਬ ਕਾ ਸਾਇੰਦ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਣ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿੰਘਾਸਣਾਂ ਦੇ ਪ੍ਰਕਾਸ਼ ਮਨੋਕਰ ਕੇ ਕੋਲੇ ਦਰਸ਼ਨ ਦੇਦਾਰ ਪਾਵਨ ਪਰਵਾਰ ਵੁਸ਼ਕੇ ਸੰਤਾਰੋਂ ਪ੍ਰਤਾਪਤ ਕਰੋ ਦਰਬੇ ਆਈ ਸੰਗਤ ਦੇ ਨਾਲ ਹਾਜ਼ਰੀ ਤੈਲ ਫੁੱਲ ਤੇ ਟਾਵਾਂ ਉਸੇਵਾ ਦਾ ਦਰ ਪਰਵਾਰ ਕਰੀਆ ਕਰੋ ਘਰੋ ਸਿੱਖੀ ਸਿਧਕ ਪ੍ਰਸਾਦ ਵਖੜਾ ਸ਼ੋਭ ਪਾਵਨਾਵਾ ਪੂਰੀਆ ਕਰਨੀਆ ਸਰਬਤ ਵਿਕਾਰ ਦਰਾਸ਼ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੁਖਾਸਨ ਸਥਾਨਾ ਤੋਂ ਪ੍ਰਕਾਸ਼ ਉਸਥਾਨਾ ਫਿਲ ਜਾਣ ਦੀ ਆਗਿਆ ਬਖਸ਼ੋ ਹਸਿਤ ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਵਜ ਨਾ ਮਨਿਆਸੀ ਦਾ ਨਾਮ ਚਿਤ ਆਵੇ ਨਾਰਸਦਾ ਸਰ ਰਾਜ ਨੂੰ ਲਿਖੇ